ਸਬਜ਼ੀ ਅਤੇ ਦਾਲ ਤਾਂ ਤੁਸੀਂ ਬਹੁਤ ਵਾਰ ਖਾਧੀ ਹੋਣੀ ਆ। ਅੱਜ ਜਿਹੜੀ ਆਪਾਂ ਰੈਸਪੀ ਤੁਹਾਡੇ ਲਈ ਲੈ ਕੇ ਆਏ ਆ, ਇਹ ਬਹੁਤ ਹੀ ਵਧੀਆ ਅਤੇ ਈਜ਼ੀ ਰੈਸਪੀ ਆ। ਇਹ ਆਪਾਂ ਅੱਜ ਬਣਾਵਾਂਗੇ ਕਣਕ ਦੇ ਆਟੇ ਤੋਂ ਬਹੁਤ ਹੀ ਵਧੀਆ ਤੇ ਟੇਸਟੀ ਚਟਪਟੀ ਸਬਜ਼ੀ। ਤੇ ਰੈਸਪੀ ਦੇਖਣ ਦੇ ਲਈ ਤੁਸੀਂ ਮੇਰੇ ਨਾਲ ਬਣੇ ਰਹੋ ਵੀਡੀਓ ਦੇ ਐਂਡ ਤੱਕ। ਆਪਾਂ ਅੱਗੇ ਚੱਲ ਕੇ ਤੁਹਾਨੂੰ ਦਿਖਾਵਾਂਗੇ ਕਿ ਆਪਾਂ ਨੇ ਸਬਜ਼ੀ ਬਣਾਉਣ ਦੇ ਲਈ ਕਿਹੜੇ-ਕਿਹੜੇ ਇੰਗਰੀਡੀਅੰਟਸ ਦਾ ਇਸਤੇਮਾਲ ਕੀਤਾ ਹੈ। ਇਹ ਸਬਜ਼ੀ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੀ ਹੈ। ਇਹਨੂੰ ਤੁਸੀਂ ਲੱਛਾ ਪਰਾਂਠਾ, ਸਿੰਪਲ ਪਰਾਂਠਾ ਜਾਂ ਰੋਟੀ ਦੇ ਨਾਲ ਵੀ ਸਰਵ ਕਰ ਸਕਦੇ ਹੋ। ਜੇਕਰ ਤੁਹਾਡੇ ਘਰੇ ਮਹਿਮਾਨਾਂ ਨੇ ਆਉਣਾ ਹੋਵੇ ਤਾਂ ਤੁਸੀਂ ਇਹ ਰੈਸਪੀ ਆ ਜਿਹੜੀ ਉਹ ਬਣਾ ਸਕਦੇ ਹੋ। ਬਹੁਤ ਹੀ ਯੂਜ਼ਫੁਲ ਰੈਸਪੀ ਹੈ ਇਹ। ਤੇ ਚਲੋ ਆਪਾਂ ਰੈਸਪੀ ਬਣਾਉਣ ਦੀ ਤਿਆਰੀ ਆ ਜਿਹੜੀ ਸ਼ੁਰੂ ਕਰਦੇ ਹਾਂ। ਆਪਾਂ ਨੇ ਇੱਕ ਕੌਲੀ ਆ ਜਿਹੜੀ 250 ਗ੍ਰਾਮ ਦੇ ਕਰੀਬ ਆਪਾਂ ਨੇ ਧੋਤੀ ਮੂੰਗੀ ਦੀ ਦਾਲ ਆ ਜਿਹੜੀ ਇਹ ਓਵਰਨਾਈਟ ਸੋਕ ਕਰਕੇ ਰੱਖ ਲਈ ਸੀ। ਤੇ ਹੁਣ ਆਪਾਂ ਇਹਨੂੰ ਥੋੜ੍ਹਾ ਜਿਹਾ ਪਾਣੀ ਪਾ ਕੇ ਆਪਾਂ ਬਲੈਂਡਿੰਗ ਜਾਰ ਦੇ ਵਿੱਚ ਆ ਜਿਹੜਾ ਇਹਨੂੰ ਬਲੈਂਡ ਕਰ ਲਵਾਂਗੇ। ਤੇ ਦੇਖੋ, ਦਾਲ ਦੀ ਕੰਸਿਸਟੈਂਸੀ ਆ ਜਿਹੜੀ ਉਹ ਇੱਦਾਂ ਦੀ ਹੋਣੀ ਚਾਹੀਦੀ ਆ। ਆਪਾਂ ਨੇ ਦਾਲ ਹੈ ਜਿਹੜੀ ਇਹ ਜ਼ਿਆਦਾ ਥਿੱਕ ਨਹੀਂ ਕਰਨੀ। ਤੇ ਹੁਣ ਆਪਾਂ ਨੇ ਇਸ ਬੈਟਰ ਨੂੰ ਇੱਕ ਬਾਊਲ ਦੇ ਵਿੱਚ ਕੱਢ ਲੈਣਾ। ਉਸ ਤੋਂ ਬਾਅਦ ਆਪਾਂ ਨੇ ਇਹਦੇ ਵਿੱਚ ਇੱਕ ਕੜਛੀ ਆ ਜਿਹੜੀ ਸੂਜੀ ਦੀ ਪਾਵਾਂਗੇ ਤੇ ਨਾਲ ਹੀ ਇੱਕ ਕੜਛੀ ਆਪਾਂ ਇਹਦੇ ਵਿੱਚ ਆਟੇ ਦੀ ਆ ਜਿਹੜੀ ਉਹ ਐਡ ਕਰਾਂਗੇ। ਆਟਾ ਇਹ ਜਿਹੜਾ ਤੁਸੀਂ 1 ਤੋਂ 1.5 ਕੜਛੀ ਵੀ ਹੈ ਜਿਹੜਾ ਲੈ ਸਕਦੇ ਹੋ। ਤੇ ਹੁਣ ਆਪਾਂ ਇਹਦੇ ਵਿੱਚ ਕਸੂਰੀ ਮੇਥੀ ਲਵਾਂਗੇ ਤੇ ਨਾਲ ਹੀ ਆਪਾਂ ਚਮਚੇ ਦਾ ਚੌਥਾ ਕੁ ਹਿੱਸਾ ਅਜਵਾਇਣ ਦਾ ਲੈ ਲਵਾਂਗੇ। ਨਾਲ ਹੀ ਆਪਾਂ ਇਹਦੇ ਵਿੱਚ ਅੱਧਾ ਚਮਚਾ ਜੀਰੇ ਦਾ ਪਾ ਲਾਂਗੇ ਤੇ ਬਾਕੀ ਆਪਾਂ ਨੂਨਦਾਨੀ ਵਾਲੇ ਜਿਹੜੇ ਆਪਣੇ ਬੇਸਿਕ ਮਸਾਲੇ ਹੁੰਦੇ ਨੇ ਉਹ ਲਵਾਂਗੇ। 2 ਚਮਚੇ ਆਪਾਂ, ਸੌਰੀ, ਅੱਧਾ ਕੁ ਚਮਚਾ ਆਪਾਂ ਇਹਦੇ ਵਿੱਚ ਨੂਣ ਦਾ ਪਾਇਆ ਏ ਤੇ ਅੱਧਾ ਚਮਚ ਹਲਦੀ ਤੇ ਚਮਚੇ ਦਾ ਚੌਥਾ ਹਿੱਸਾ ਆਪਾਂ ਲਾਲ ਮਿਰਚ ਲਈ ਆ ਤੇ ਨਾਲ ਹੀ ਆਪਾਂ ਇਹਦੇ ਵਿੱਚ ਅੱਧਾ ਕੁ ਚਮਚਾ ਜਿਹੜੀ ਸਫੇਦ ਤਿਲ ਲੈ ਲਾਂਗੇ। ਇਹ ਸਾਰੇ ਬੈਟਰ ਨੂੰ ਆਪਾਂ ਮਿਕਸ ਕਰ ਲਵਾਂਗੇ। ਆਪਾਂ ਨੇ ਇਹ ਬਾਊਲ ਚੋਂ ਕੱਢ ਕੇ ਇੱਕ ਮੈਂ ਥਾਲ ਦੇ ਵਿੱਚ ਇਹ ਬੈਟਰ ਰੱਖ ਲਿਆ ਸੀਗਾ ਤਾਂ ਕਿ ਜਿਹੜਾ ਆਪਣਾ ਬੈਟਰ ਆ ਇਹ ਚੰਗੀ ਤਰ੍ਹਾਂ ਮਿਕਸ ਹੋ ਜਾਵੇ। ਤੇ ਹੁਣ ਆਪਾਂ ਥੋੜ੍ਹੀ ਦੇਰ ਇਹਨੂੰ ਰੈਸਟ 'ਤੇ ਰੱਖਾਂਗੇ ਤਾਂ ਕਿ ਜਿਹੜੀ ਸੂਜੀ ਆ ਉਹ ਸਾਰਾ ਜਿਹੜਾ ਮੋਇਸਚਰ ਆ ਉਹ ਅਬਜ਼ੋਰਬ ਕਰ ਲਵੇ ਤੇ ਜਿਹੜੇ ਬੈਟਰ ਦੀ ਆ ਥਿਕਨੈਸ ਹੋਰ ਵੀ ਜ਼ਿਆਦਾ ਹੋ ਜਾਵੇ ਤੇ ਆਪਾਂ ਨੂੰ ਇਹਦੇ ਵਿੱਚ ਪਾਣੀ ਪਾਉਣ ਦੀ ਜ਼ਰੂਰਤ ਨਹੀਂ ਹੈਗੀ। ਆਪਾਂ ਨੇ ਥੋੜ੍ਹਾ ਜਿਹਾ ਤੇਲ ਅਤੇ ਬੇਕਿੰਗ ਪਾਊਡਰ ਆ ਜਿਹੜਾ ਉਹ ਪਾਇਆ, ਉਹ ਆਪਾਂ ਦਿਖਾਉਣਾ ਤੁਹਾਨੂੰ ਵੀਡੀਓ ਦੇ ਵਿੱਚ ਭੁੱਲ ਗਏ ਸੀ। ਤੇ ਦੇਖੋ, ਆਪਣਾ ਇੱਧਰ ਤੇਲ ਆ ਜਿਹੜਾ ਇਹ ਵੀ ਗਰਮ ਹੋ ਗਿਆ ਏ। ਤੇ ਹੁਣ ਆਪਾਂ ਇਹਦੇ ਵਿੱਚ ਛੋਟੇ ਛੋਟੇ ਸਾਈਜ਼ ਦੇ ਜਿਹੜੇ ਪਕੌੜੇ ਨੇ ਉਹ ਬਣਾਵਾਂਗੇ। ਤੇ ਇਹ ਜਿਹੜੇ ਪਕੌੜੇ ਨੇ ਤੁਸੀਂ ਦਾਲ ਸਬਜ਼ੀ ਦੇ ਵਿੱਚ ਵੀ ਵਰਤ ਸਕਦੇ ਹੋ, ਜੇਕਰ ਤੁਸੀਂ ਚਾਹ ਨਾਲ ਖਾਣੇ ਪਸੰਦ ਕਰੋ ਤਾਂ ਚਾਹ ਨਾਲ ਵੀ ਖਾ ਸਕਦੇ ਹੋ। ਇਹਦੇ ਨਾਲ ਇਹਨਾਂ ਦਾ ਆਪਾਂ ਦੋ ਤਰ੍ਹਾਂ ਨਾਲ ਇਸਤੇਮਾਲ ਆ ਜਿਹੜਾ ਕਰ ਸਕਦੇ ਹਾਂ।
ਤੇ ਦੇਖੋ ਆਪਣੇ ਪਕੌੜੇ ਨੇ ਜਿਹੜੇ ਆਪਾਂ ਲੋ ਫਲੇਮ ਦੇ ਉੱਪਰ ਹੀ ਫਰਾਈ ਕੀਤੇ ਨੇ ਤੇ ਇਹਨਾਂ ਦਾ ਕਲਰ ਆ ਦੇਖੋ ਬਹੁਤ ਵਧੀਆ ਕਲਰ ਹੋ ਗਿਆ ਏ, ਹਲਕੇ ਬਰਾਊਨ ਕਲਰ ਦੇ ਇਹ ਹੋ ਗਏ ਨੇ। ਤੇ ਆਪਾਂ ਨੇ 2-3 ਪੂਰ ਦੇ ਵਿੱਚ ਜਿਹੜੇ ਪਕੌੜੇ ਨੇ ਇਹ ਬਣਾ ਕੇ ਰੱਖ ਲਏ ਨੇ। ਤੇ ਇੱਧਰ ਆਪਾਂ ਇੱਕ ਪਾਸੇ ਕੜਾਹੀ ਆ ਜਿਹੜੀ ਧਰ ਲਈ ਆ, ਤੇਲ ਆਪਣਾ ਪਹਿਲਾਂ ਹੀ ਪਕੌੜਿਆਂ ਵਾਲਾ ਗਰਮ ਸੀਗਾ। ਆਪਾਂ ਹੁਣ 1.5 ਕੁ ਕੜਛੀ ਤੇਲ ਦੀ ਲਈ ਆ। ਇਹਦੇ ਵਿੱਚ ਆਪਾਂ ਨੇ 2 ਤੇਜ ਪੱਤੇ ਪਾਵਾਂਗੇ ਤੇ ਛੋਟਾ ਜਿਹਾ ਟੁਕੜਾ ਆਪਾਂ ਦਾਲਚੀਨੀ ਦਾ ਲੈ ਲੈਣਾ ਤੇ ਨਾਲ ਹੀ ਆਪਾਂ ਇਹਦੇ ਵਿੱਚ ਅੱਧਾ ਚਮਚਾ ਜੀਰੇ ਦਾ ਲਵਾਂਗੇ। ਇਹਨਾਂ ਨੂੰ ਥੋੜ੍ਹਾ ਜਿਹਾ ਬਰਾਊਨ ਹੋਣ ਤੱਕ ਭੁੰਨ ਲਵਾਂਗੇ ਤੇ ਨਾਲ ਹੀ ਆਪਾਂ ਇਹਦੇ ਵਿੱਚ ਗ੍ਰਾਈਂਡ ਕੀਤੇ ਹੋਏ ਆਪਣਾ ਪਿਆਜ਼ ਅਤੇ ਅਦਰਕ ਆ ਜਿਹੜਾ ਉਹ ਪਾ ਲਾਂਗੇ। ਲਸਣ ਦਾ ਆਪਾਂ ਨੇ ਇਸ ਰੈਸਪੀ ਦੇ ਵਿੱਚ ਇਸਤੇਮਾਲ ਨਹੀਂ ਕੀਤਾ ਹੈਗਾ ਕਿਉਂਕਿ ਗਰਮੀ ਬਹੁਤ ਜ਼ਿਆਦਾ ਏ। ਆਪਾਂ ਇੱਕ ਚੀਜ਼ ਹੀ ਐਡ ਕੀਤੀ ਆ। ਤੁਸੀਂ ਅਦਰਕ ਨਾ ਹੋਵੇ ਤਾਂ ਲਸਣ ਲੈ ਸਕਦੇ ਹੋ। ਆਪਣੇ ਕੋਲ ਅਦਰਕ ਸੀਗਾ, ਆਪਾਂ ਇਸ ਕਰਕੇ ਲਸਣ ਨਹੀਂ ਪਾਇਆ, ਸਿਰਫ ਆਪਾਂ ਅਦਰਕ ਹੀ ਲਿੱਤਾ ਏ। ਤੇ ਹੁਣ ਆਪਾਂ ਇਸ ਨੂੰ ਚੰਗੀ ਤਰ੍ਹਾਂ ਭੁੰਨ ਲਵਾਂਗੇ। ਤੇ ਇੱਕ ਕੌਲੀ ਦੇ ਵਿੱਚ ਮੈਂ 1.5 ਕੁ ਚਮਚਾ ਨੂਣ ਦਾ ਤੇ 1.5 ਚਮਚਾ ਹਲਦੀ ਦਾ ਤੇ ਅੱਧਾ ਕੁ ਚਮਚਾ ਆਪਾਂ ਨੇ ਲਾਲ ਮਿਰਚ ਦਾ, 3 ਚਮਚੇ ਮੈਂ ਧਨੀਆ ਪਾਊਡਰ ਦੇ ਲਏ ਨੇ ਤੇ ਨਾਲ ਹੀ ਇੱਕ ਟਮਾਟਰ ਆ ਜਿਹੜਾ ਮੈਂ ਇਹ ਕੱਦੂਕਸ ਕਰਕੇ ਲੈ ਲਿਆ ਏ। ਤੇ ਹੁਣ ਆਪਣਾ ਜਿਹੜਾ ਪਿਆਜ਼ ਆ ਹਲਕਾ ਜਿਹਾ ਬਰਾਊਨ ਹੋਣਾ ਸ਼ੁਰੂ ਹੋ ਗਿਆ ਸੀ ਤੇ ਨਾਲ ਹੀ ਹੁਣ ਆਪਾਂ ਇਹਦੇ ਵਿੱਚ ਜਿਹੜੇ ਆਪਣੇ ਮਸਾਲੇ ਨੇ ਉਹ ਐਡ ਕਰ ਦਾਂਗੇ ਤੇ ਨਾਲ ਹੀ ਆਪਾਂ ਨੇ ਟਮਾਟਰ ਪਾ ਲੈਣਾ ਤੇ ਹਲਕਾ ਹਲਕਾ ਪਾਣੀ ਪਾ ਕੇ ਆਪਾਂ ਇਹਨੂੰ ਚੰਗੀ ਤਰ੍ਹਾਂ ਮਸਾਲੇ ਨੂੰ ਭੁੰਨ ਲੈਣਾ। ਤਾਂ ਕਿ ਹੁਣ ਆਪਾਂ ਪਾਣੀ ਪਾ ਦਾਂਗੇ ਤਾਂ ਕਿ ਮਸਾਲੇ ਨੇ ਜਿਹੜੇ ਆਪਣੇ ਥੱਲੇ ਨਾ ਲੱਗਣ ਤੇ ਮਸਾਲੇ ਆਪਣੇ ਚੰਗੀ ਤਰ੍ਹਾਂ ਫੁੱਲ ਜਾਣ। ਜਦੋਂ ਤੱਕ ਭੁੰਨਾਂਗੇ ਆਪਾਂ, ਜਦੋਂ ਤੱਕ ਕਿ ਆਪਣੀ ਮਸਾਲਾ ਹੈ ਜਿਹੜਾ ਆਪਣਾ ਤੇਲ ਨਾ ਛੱਡ ਦੇਵੇ। ਆਪਾਂ ਅਕਸਰ ਹੀ ਦਾਲ ਸਬਜ਼ੀ ਬਣਾਉਂਦੇ ਹਾਂ, ਇੰਨਾ ਕੁ ਤਾਂ ਆਪਾਂ ਨੂੰ ਸਾਰਿਆਂ ਨੂੰ ਤਰੀਕਾ ਪਤਾ ਹੀ ਹੁੰਦਾ ਹੈ ਕਿ ਮਸਾਲਾ ਹੈ ਜਦੋਂ ਤੱਕ ਤੇਲ ਨਾ ਛੱਡੇ ਉਦੋਂ ਤੱਕ ਆਪਾਂ ਨੂੰ ਪਕਾਉਣਾ ਪੈਂਦਾ ਹੈ। ਆਪਾਂ ਥੋੜ੍ਹਾ ਜਿਹਾ ਹੋਰ ਪਾਣੀ ਐਡ ਕਰਕੇ ਪਕਾਵਾਂਗੇ ਇਹਦੇ ਵਿੱਚ। ਭਾਂਡਾ ਆਪਣਾ ਖੁੱਲ੍ਹਾ ਹੈ ਅਤੇ ਆਪਣਾ ਮਸਾਲਾ ਸੀਗਾ ਇਹ ਜਿਹੜਾ ਥੋੜ੍ਹੀ ਕੁਆਂਟਿਟੀ ਦੇ ਵਿੱਚ ਸੀਗਾ, ਇਸ ਕਰਕੇ ਆਪਾਂ ਨੇ ਪਾਣੀ ਹੋਰ ਪਾ ਕੇ ਇਸ ਨੂੰ ਪਕਾਇਆ। ਇੱਧਰ ਦੇਖੋ ਆਪਣੇ ਇਹ ਜਿਹੜੇ ਪਕੌੜੇ, ਕੋਫਤੇ ਜਾਂ ਤੁਸੀਂ ਇਹਨਾਂ ਨੂੰ ਕੁਛ ਵੀ ਨਾਮ ਆ ਜਿਹੜਾ ਦੇ ਸਕਦੇ ਹੋ, ਇਹ ਆਪਣੇ ਦੇਖੋ ਬਣ ਕੇ ਤਿਆਰ ਹੋ ਗਏ ਨੇ ਅਤੇ ਨਾਲੇ ਇਹ ਠੰਡੇ ਵੀ ਹੋ ਗਏ ਨੇ। ਅਤੇ ਹੁਣ ਆਪਣੀ ਇੱਧਰ ਮਸਾਲਾ ਜਿਹੜਾ ਇਹ ਪੱਕ ਗਿਆ ਏ। ਆਪਾਂ 1-2 ਮਿੰਟ ਇਹਨੂੰ ਹੋਰ ਚਲਾ ਲਾਂਗੇ। ਇਸ ਤੋਂ ਬਾਅਦ ਇਹਦੇ ਵਿੱਚ ਆਪਾਂ 4 ਤੋਂ 5 ਗਲਾਸ ਪਾਣੀ ਆ ਜਿਹੜਾ ਉਹ ਐਡ ਕਰ ਦੇਵਾਂਗੇ। ਇਹ ਜਿਹੜੀ ਰੈਸਪੀ ਆ ਇਹ ਇੰਨੀ ਕੁ ਲਾਜਵਾਬ ਬਣ ਕੇ ਤਿਆਰ ਹੋਈ ਸੀਗੀ, ਜੇਕਰ ਤੁਸੀਂ ਵੀ ਇਹਨੂੰ ਇੱਕ ਵਾਰ ਟਰਾਈ ਕਰਕੇ ਦੇਖੋਗੇ ਤਾਂ ਤੁਸੀਂ ਇਹਨੂੰ ਬਾਰ-ਬਾਰ ਬਣਾਓਗੇ। ਇੰਨਾ ਵਧੀਆ ਇਹਦਾ ਟੇਸਟ ਸੀਗਾ। ਬੱਚੇ ਵੀ ਇਸ ਰੈਸਪੀ ਨੂੰ ਖਾ ਕੇ ਬਹੁਤ ਹੀ ਖੁਸ਼ ਹੋਏ ਅਤੇ ਕਹਿਣ ਲੱਗੇ ਕਿ ਜਿਹੜੀ ਆਪਣੀ ਰੈਸਪੀ ਆ ਇਹਦਾ ਟੇਸਟ ਆ ਜਿਹੜਾ ਚਿਕਨ ਦੀ ਤਰ੍ਹਾਂ ਆ ਰਿਹਾ ਸੀਗਾ।
ਤੇ ਹੁਣ ਆਪਾਂ ਤਰੀ ਨੂੰ ਆ ਜਿਹੜਾ ਢੱਕ ਕੇ ਪਕਾਵਾਂਗੇ। ਤਰੀ ਨੂੰ ਇੱਕ ਉਬਾਲ ਆਉਣ ਤੋਂ ਬਾਅਦ ਆਪਾਂ ਇਹਦੇ ਵਿੱਚ ਆਪਣੇ ਜਿਹੜੇ ਕੋਫਤੇ ਨੇ ਆਪਾਂ ਉਹ ਐਡ ਕਰ ਦੇਣੇ ਨੇ। ਆਪਾਂ ਬਸ ਸਿਰਫ ਇੱਕ ਪਾਣੀ ਨੂੰ ਰਝਾਉਣਾ ਹੀ ਆ, ਉਸ ਤੋਂ ਬਾਅਦ ਆਪਾਂ ਕੋਫਤੇ ਪਾ ਕੇ ਇਹਦੇ ਵਿੱਚ ਫੇਰ ਆਪਾਂ ਤਰੀ ਨੂੰ ਹੋਰ ਰਝਾਵਾਂਗੇ। ਨਾਲ ਹੀ ਜਿਹੜੇ ਆਪਣੇ ਕੋਫਤੇ ਆ, ਉਹਦੇ ਵਿੱਚ ਜਿਹੜੇ ਆਪਣੇ ਤਰੀ ਦਾ ਸਾਰਾ ਫਲੇਵਰ ਆ ਉਹ ਵੀ ਐਡ ਹੋ ਜਾਊਗਾ। ਤੇ ਦੇਖੋ, ਆਪਾਂ ਨੇ ਜਿਹੜੇ ਕੋਫਤੇ ਨੇ ਉਹ ਵਿੱਚ ਪਾ ਲਏ ਨੇ ਤੇ ਤਰੀ ਆਪਣੀ ਆ ਜਿਹੜੀ ਰਿੱਝਣ ਲੱਗੀ ਹੋਈ ਆ, ਤੇ ਆਪਾਂ ਇਹਨੂੰ ਫਿਰ ਤੋਂ ਇੱਕ ਵਾਰ ਢੱਕ ਕੇ ਪਕਾ ਲੈਣਾ। ਹੁਣ ਸਿਰਫ ਆਪਾਂ ਇਹਨੂੰ 10 ਕੁ ਮਿੰਟ ਰਝਾਵਾਂਗੇ ਮੀਡੀਅਮ ਫਲੇਮ ਦੇ ਉੱਪਰ, ਤੇ ਆਪਣੀ ਜਿਹੜੀ ਤਰੀ ਸਬਜ਼ੀ ਆ ਇਹ ਬਣ ਕੇ ਤਿਆਰ ਹੋ ਜੂਗੀ। ਤੇ ਦੇਖੋ, ਆਪਣੀ ਰੈਸਪੀ ਆ ਜਿਹੜੀ ਇਹ ਬਣ ਗਈ ਸੀਗੀ। 10 ਮਿੰਟ ਤੋਂ ਬਾਅਦ ਆਪਾਂ ਇੱਕ ਵਾਰ ਚੈੱਕ ਕਰ ਲਈ ਸੀ, ਉਹ ਆਪਾਂ ਸ਼ਾਰਟ ਲੈਣਾ ਭੁੱਲ ਗਏ ਸੀਗੇ। ਤੇ ਦੇਖੋ, ਜਿਹੜੀ ਰੈਸਪੀ ਆ ਆਪਣੀ ਉਹ ਬਣ ਕੇ ਤਿਆਰ ਹੋ ਗਈ ਆ। ਜਿਹੜੇ ਮੇਰੇ ਚੈਨਲ ਤੇ ਨਵੇਂ ਨੇ, ਉਹਨਾਂ ਨੂੰ ਰਿਕੁਐਸਟ ਆ ਕਿ ਮੇਰੀ ਵੀਡੀਓ ਨੂੰ ਲਾਈਕ ਕਰ ਦੇਣ, ਨਾਲ ਹੀ ਵੱਧ ਤੋਂ ਵੱਧ ਸ਼ੇਅਰ ਕਰ ਲੈਣ। ਤੇ ਦੇਖੋ, ਆਪਣੀ ਰੈਸਪੀ ਆ ਜਿਹੜੀ ਇਹ ਸਰਵ ਕਰਨ ਦੇ ਲਈ ਤਿਆਰ ਆ। ਜਿਨ੍ਹਾਂ ਨੇ ਮੇਰੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਵੀ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ, ਨਾਲ ਹੀ ਬੈਲ ਆਈਕਨ ਦੇ ਉੱਪਰ ਕਲਿੱਕ ਕਰ ਦੇਣ ਤਾਂ ਕਿ ਮੇਰੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਆ ਜਿਹੜੀ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਜਿਨ੍ਹਾਂ ਜਿਨ੍ਹਾਂ ਨੇ ਇਹ ਰੈਸਪੀ ਪਹਿਲਾਂ ਟਰਾਈ ਕੀਤੀ ਆ, ਉਹ ਮੈਨੂੰ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਦੱਸ ਸਕਦੇ ਨੇ ਕਿ ਉਹਨਾਂ ਨੂੰ ਇਹ ਰੈਸਪੀ ਕਿੱਦਾਂ ਦੀ ਲੱਗੀ ਆ। ਜਿਨ੍ਹਾਂ ਨੇ ਨਹੀਂ ਟਰਾਈ ਕੀਤੀ, ਉਹਨਾਂ ਨੂੰ ਵੀ ਰਿਕੁਐਸਟ ਆ ਕਿ ਇੱਕ ਵਾਰ ਇਹ ਰੈਸਪੀ ਆ ਜਿਹੜੀ ਜ਼ਰੂਰ ਟਰਾਈ ਕਰਕੇ ਦੇਖਣ। ਇਹ ਅੱਜ ਤੋਂ ਬਾਅਦ ਜਿਹੜੀ ਆ ਤੁਹਾਡੀ ਪਸੰਦੀਦਾ ਰੈਸਪੀ ਕਹਿਲਾਊਗੀ। ਬਹੁਤ ਵਧੀਆ ਰੈਸਪੀ ਆ, ਤੁਸੀਂ ਇਹਨੂੰ ਮਹਿਮਾਨਾਂ ਦੇ ਆਉਣ 'ਤੇ ਵੀ ਬਣਾ ਸਕਦੇ ਹੋ। ਇਹਨੂੰ ਬਣਾਉਣ ਦੇ ਲਈ ਸਮਾਂ ਜਿਹੜਾ ਉਹ ਵੀ ਬਹੁਤ ਹੀ ਘੱਟ ਲੱਗਦਾ ਏ। ਤੇ ਮੇਰੀ ਰੈਸਪੀਸ ਨੂੰ ਇੱਦਾਂ ਹੀ ਪਿਆਰ ਦਿੰਦੇ ਰਿਹਾ ਕਰੋ, ਕਮੈਂਟ ਕਰਦੇ ਰਿਹਾ ਕਰੋ, ਤੇ ਮੇਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ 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 ਜ਼ਿਆਦਾ ਧੰਨਵਾਦ ਜੀ।